ਇਹ ਕਹਾਣੀ ਹੈ ਸਰਦਾਰ ਜੋਰਾਵਰ ਸਿੰਘ ਅਤੇ ਉਸ ਦੇ ਸ਼ਾਗਿਰਦ ਨੂਰੇ ਮੱਲ ਦੀ। ਆਓ ਦੇਖਦੇ ਹਾਂ ਕਿਸ ਤਰ੍ਹਾਂ ਜੋਰਾ ਸਿੰਘ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਨੂਰੇ ਮੱਲ ਦਾ ਵੈਰੀ ਬਣਦਾ ਹੈ। ਓ ਵਾਹ ਜਵਾਨਾ!
ਲਓ ਜੀ।
ਲਿਆ ਓਏ।
ਓ ਕੀ ਸੋਚਦਾ ਸਰਦਾਰਾ ਜੀ?
ਓਏ ਮੈਂ ਕੋਈ ਵੱਡੇ ਕੰਮ ਬਾਰੇ ਸੋਚਦਾ ਓਏ ਨੂਰਿਆ। ਓਏ ਹੁਣ ਸਾਡਾ ਆਰਾਮ ਕਰਨ ਦਾ ਸਮਾਂ ਹੋ ਗਿਆ ਓਏ।
ਪੈ ਜਾ ਸਰਦਾਰਾ। ਓ ਸਰਦਾਰਾ, ਓ ਸਰਦਾਰਾ। ਆ ਲੈ ਸਰਦਾਰਾ, ਤੇਰੇ ਲਈ ਚਿੱਠੀ ਕਿਸੇ ਨੇ ਭੇਜੀ ਆ।
ਓਏ ਮੈਨੂੰ ਤਾਂ ਚਿੱਠੀ ਪੜ੍ਹਨੀ ਨਹੀਂ ਆਉਂਦੀ ਓਏ ਨੂਰਿਆ। ਜਾ, ਜਾ ਕੇ ਪਿੰਡ ਦੇ ਵਿੱਚ ਕੋਈ ਬੰਦਾ ਲੈ ਕੇ ਆ ਜਿਹੜਾ ਇਹ ਚਿੱਠੀ ਪੜ੍ਹ ਸਕੇ। ਜਾ ਓਏ, ਭੱਜ ਕੇ ਜਾ ਓਏ।
ਲੈ ਆਉਣਾ ਸਰਦਾਰਾ। ਓ ਹੁਣ ਮੈਂ ਬੰਦਾ ਕਿਹੜਾ ਲੱਭਾਂ? ਬਾਈ, ਚਿੱਠੀ ਪੜ੍ਹ ਲੈਨਾ ਤੂੰ?
ਹਾਂ ਬਾਈ, ਪੜ੍ਹ ਲੈਨਾ।
ਆ ਜਾ ਮੇਰੇ ਸਰਦਾਰ ਕੋਲੇ ਚੱਲ। ਆ ਲੈ ਭਾਈ ਚਿੱਠੀ, ਸਰਦਾਰ ਨੂੰ ਪੜ੍ਹ ਕੇ ਸੁਣਾ ਦੇ।
ਸਰਦਾਰਾ, ਇਹ ਚਿੱਠੀ ਦੇ ਵਿੱਚ ਲਿਖਿਆ, ਸਰਦਾਰ ਜੋਰਾਵਰ ਸਿੰਘ ਨੂੰ ਕੋਈ ਮਾਰਨਾ ਚਾਹੁੰਦਾ।
ਓ ਜਾ ਓਏ, ਆ ਚਿੱਠੀ ਲੈ ਜਾ ਤੇ ਪਤਾ ਕਰ ਕਿਹੜਾ ਸਰਦਾਰ ਜੋਰਾਵਰ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਓਏ।
ਠੀਕ ਆ ਸਰਦਾਰਾ।
ਲੈ ਜਾ।
ਠੀਕ ਆ ਸਰਦਾਰਾ।
ਜਾ ਨੂਰਿਆ, ਖਾਲੀ ਨਾ ਮੁੜੀਂ ਓਏ, ਭੱਜ ਜਾ।
ਠੀਕ ਆ ਸਰਦਾਰਾ, ਜਾਨਾ ਮੈਂ।
ਸਰਦਾਰਾ, ਤੈਨੂੰ ਨੂਰੇ ਮੱਲ ਨੇ ਚਿੱਠੀ ਲਿਖੀ ਸੀ ਮਾਰਨ ਦੀ। ਉਹ ਪਿੰਡ ਛੱਡ ਕੇ ਭੱਜ ਚੱਲਿਆ, ਅੱਜ ਹੀ ਉਹਨੂੰ ਮਾਰ ਦੇ। ਇਸ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਜੋਰਾ ਸਿੰਘ ਨੂਰੇ ਨੂੰ ਮਾਰਨ ਬਾਰੇ ਸੋਚਦਾ ਹੈ ਤੇ ਉਹਦੇ ਪਿੰਡ ਵੱਲ ਤੁਰ ਪੈਂਦਾ ਹੈ।
ਓਏ ਚੱਲ ਓਏ, ਨੂਰੇ ਨੂੰ ਪਿੰਡ ਛੱਡਣ ਤੋਂ ਪਹਿਲਾਂ ਪਹਿਲਾਂ ਮਾਰਨਾ ਓਏ।
ਨੂਰਿਆ, ਓਏ ਨੂਰਿਆ। ਲੈ ਸਰਦਾਰਾ, ਗੰਨ ਮਾਰ ਇਹਨੂੰ।
ਸਰਦਾਰਾ, ਮੈਨੂੰ ਮਾਫ ਕਰ ਦੇ। ਨਹੀਂ, ਗਲਤੀ ਬਹੁਤ ਵੱਡੀ ਮੈਂ ਕਰ ਲਈ ਆ। ਸਰਦਾਰਾ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ ਸਰਦਾਰਾ।
ਜੋਰੇ ਤੇ ਨੂਰੇ ਦੀ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਅਗਲੀ ਵੀਡੀਓ ਦੇ ਵਿੱਚ ਦਿਖਾਇਆ ਜਾਵੇਗਾ ਕਿ ਜੋਰੇ ਨੇ ਨੂਰੇ ਨੂੰ ਮਾਰਿਆ ਹੈ ਜਾਂ ਉਸ ਨੂੰ ਜਿਉਂਦਾ ਛੱਡ ਦਿੱਤਾ। ਤੇ ਅਗਲੀ ਵੀਡੀਓ ਦੇ ਵਿੱਚ ਜੋਰੇ ਤੇ ਨੂਰੇ ਦੀ ਕਹਾਣੀ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਹੈ, ਉਸ ਬਾਰੇ ਵੀ ਦੱਸਿਆ ਜਾਵੇਗਾ। ਹੁਣ ਦੇਖੋ ਬਿਹਾਈਂਡ ਦਾ ਸੀਨਸ।
ਭਾਜੋ।
ਭੱਜ ਯਾਰ।
ਓਏ ਕਰਤਾ, ਚੱਲ ਸ਼ੁਰੂ, ਸਟਾਰਟ।
ਉਹ ਖੜ ਜਾ।